ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿਵੇਂ, ਠੀਕ ਠਾਕ ਹੋ? ਅਸੀਂ ਜਾ ਰਹੇ ਹਾਂ ਪਲਾਟ ਵਿੱਚ। ਕੱਲ੍ਹ ਸਾਡੇ ਕੋਲ ਜਾ ਨਹੀਂ ਹੋਇਆ। ਮਿਸਤਰੀ ਪੌੜੀਆਂ ਚੜ੍ਹਾਉਣ ਡਿਆ ਤੇ ਉਹ ਦੇਖਦੇ ਆ ਚੜ੍ਹੀਆਂ ਕਿ ਨਹੀਂ ਅਜੇ ਤੱਕ। ਤੇ ਬਾਕੀ ਇਹ ਕਿ ਕੱਲ੍ਹ ਮੇਰੀ ਥੋੜ੍ਹੀ ਸਿਹਤ ਠੀਕ ਨਹੀਂ ਸੀ, ਅੱਜ ਥੋੜ੍ਹਾ ਜਿਹਾ ਫਰਕ ਆ।
ਚਲੋ ਫਿਰ ਤੁਹਾਨੂੰ ਮਿਲਦੇ ਆ ਜਾ ਕੇ ਉੱਥੇ।
ਉੱਥੇ ਫਿਰ
ਪਲਾਟ ਨਹੀਂ ਕਹਿਣਾ, ਘਰ ਕਿਹਾ ਕਰੋ।
ਉੱਥੇ ਫਿਰ ਤੁਹਾਨੂੰ ਜਾ ਕੇ ਮਿਲਦੇ ਆ, ਕਿੱਥੋਂ ਤੱਕ ਕੰਮ ਪਹੁੰਚਿਆ ਆ।
ਕੱਲ੍ਹ ਹਰੀਕੇ ਵਾਲੀ ਸਾਈਡ ਗਏ ਸੀ। ਕੱਲ੍ਹ ਆਪਾਂ ਨੂੰ ਕੋਈ ਜ਼ਰੂਰੀ ਕੰਮ ਸੀ ਵੀਰ ਦੇ ਨਾਲ, ਉਹ ਆਪਾਂ ਨਹੀਂ ਤੁਹਾਨੂੰ ਦੱਸ ਸਕੇ। ਤੇ ਆਉਂਦੇ ਹੋਏ ਫਿਰ ਕੱਲ੍ਹ ਦੀਪ ਦੇ ਸਹੁਰੇ ਹੋ ਕੇ ਆਏ। ਤੇ ਚੜ੍ਹਦੀ ਕਲਾ ਕਰੇ ਪਰਮਾਤਮਾ, ਸਭ ਨੂੰ ਤਰੱਕੀਆਂ ਬਖਸ਼ੇ। ਤੇ ਹੁਣ ਕੱਲ੍ਹ ਪਰਸੋਂ ਦੀਆਂ ਪੌੜੀਆਂ ਚੜ੍ਹਨ ਡਿਆ ਵੀਰ, ਤੇ ਚਲੋ ਦੇਖਦੇ, ਕੱਲ੍ਹ ਸਾਡੇ ਕੋਲ ਜਾ ਨਹੀਂ ਹੋਇਆ। ਤੇ ਮਿਲਦੇ ਆ ਫਿਰ ਉੱਥੇ ਜਾ ਕੇ, ਨਾਲੇ ਮਿਸਤਰੀਆਂ ਦੀ ਚਾਹ ਲੈ ਲਈ ਆਪਾਂ। ਤੇ ਚਲੋ ਮਿਲਦੇ ਆ ਫਿਰ ਜਾ ਕੇ। ਜੀ, ਪਹੁੰਚ ਗਏ ਆਪਾਂ ਘਰ ਨਵੇਂ, ਪਲਾਟ ਕਹਿਣਾ ਬੰਦ। ਹਾਂਜੀ ਸਾਹਿਬ, ਕੀ ਹਾਲ ਜੇ? ਸਤਿ ਸ੍ਰੀ ਅਕਾਲ। ਠੀਕ ਠਾਕ ਚੱਲਦਾ ਕੰਮ?
ਹਾਂਜੀ, ਹਾਂਜੀ।
ਹੋਰ ਸਾਹਿਬ ਜੀ? ਠੀਕ ਠੀਕ, ਸਤਿ ਸ੍ਰੀ ਅਕਾਲ ਮਹਾਰਾਜ। ਲੈ ਵੀ, ਵੀਰ ਨੇ ਕਰਤੀ ਸਟਾਰਟਿੰਗ ਪੌੜੀਆਂ ਦੀ, ਚੱਲ ਰਿਹਾ ਕੰਮ। ਬੰਨ੍ਹਣ ਡੇ ਜਾਲ ਜੂਲ ਫਿਰ?
ਹਾਂਜੀ।
ਕਿੱਥੇ ਗਏ ਡੈਡੀ ਹੁਣੀ?
ਕੌਣ?
ਗਏ ਡੈਡੀ ਹੁਣੀ ਕਿਤੇ?
ਉਹ ਦਵਾਈ ਲੈਣ ਗਏ ਜੀ।
ਅੱਛਾ, ਅੱਛਾ। ਆਇਆ ਨਹੀਂ ਵੀਰ ਦੂਜਾ, ਜਿਹੜਾ ਆਂਹਦਾ ਮੈਂ ਆਊਂਗਾ, ਤੁਹਾਡਾ ਉਸਤਾਦ ਮੁੰਡਾ ਦੂਜਾ?
ਕਾਕਾ?
ਆਹੋ, ਨਹੀਂ ਆਇਆ?
ਨਹੀਂ, ਅੱਜ ਉਹਦਾ ਲੈਂਟਰ ਜੀ।
ਲੈ, ਫੇਰ ਉਹਨੇ ਕਿੱਥੇ ਆਉਣਾ ਹੈ? ਚਲੋ ਵਧੀਆ, ਵਧੀਆ ਨਾ। ਅੱਜ ਜਗ੍ਹਾ ਬੜੀ ਬਚ ਗਈ ਨਾ ਇੱਥੋਂ, ਇਦਾਂ ਦੀ ਜਗ੍ਹਾ ਸਾਰੀ ਮੱਲੀ ਜਾਣੀ ਹੈ। ਲੈ ਭਾਈ ਨੂੰ ਚੜ੍ਹਨ ਡੇ ਪੌੜੀ।
10 ਹੋਏ ਜੀ ਆਹ ਵਾਲੇ, 10 ਤੇ 11, 12।
ਇੱਥੇ ਕਿੰਨੇ ਲੱਗਣੇ ਆ? ਆਹ ਜਗ੍ਹਾ 'ਚ, ਆਹ ਜਗ੍ਹਾ 'ਚ ਕਿੰਨੇ ਚੜ੍ਹਨੇ?
ਇਹ ਜਗ੍ਹਾ ਤੇ ਬਣਨੇ ਜੇ ਤਿੰਨ ਹੀ ਬਣ ਜਾਣੇ।
ਤਿੰਨ। ਅੱਛਾ, ਟੋਟਲ ਅੱਡੇ ਕਿੰਨੇ ਬਣੇ ਆ?
ਹਾਂਜੀ?
ਟੋਟਲ ਕਿੰਨੇ ਬਣੇ ਆ ਆਪਣੇ? 20 ਕਿ 22 ਕਿ 25?
ਇੱਕ ਮਿੰਟ। 10, 11, 12, 13, 14, 15। 15, 16, 18 ਅੱਡੇ ਬਣ ਜਾਣੇ।
ਟੋਟਲ ਆ ਵੀ ਪਾ ਕੇ? 18 ਅੱਡੇ। ਅੱਛਾ, ਅੱਛਾ। ਪਹਿਲਾ ਲੈਂਟਰ ਇੱਥੇ ਤੱਕ ਹੀ ਆਪਣਾ, ਤੇ ਵੀਰ ਨੇ ਤੋੜ ਕੇ ਇੱਥੋਂ ਤੱਕ ਗਾਂਹ ਲਿਆਂਦਾ। ਇੱਧਰ ਮੋੜ ਤੀ ਆਪਾਂ ਪੌੜੀ, ਨਹੀਂ ਤਾਂ ਸਿੱਧੀ ਇਹਦਾ ਗੇਟ ਇੱਥੇ ਲਾਉਣਾ ਸੀ ਆਪਾਂ ਇਸ ਰੁੱਖ। ਹੁਣ ਗੇਟ ਇੱਧਰਲੇ ਬੰਨੇ ਲੱਗੇਗਾ।
ਅੰਕਲ ਜੀ ਸਬਜ਼ੀ ਵਾਲੇ ਆ ਗਏ ਨੇ।
2 ਕਿੱਲੋ ਗਾਜਰਾਂ ਲੈ ਲਈਆਂ, ਮੈਂ ਕਿਹਾ ਗਜਰੇਲਾ ਬਣਾਉਣਾ ਵਾ।
ਉਹ ਲੈ।
ਗਜਰੇਲਾ ਠੀਕ ਹੈ।
ਹਾਂਜੀ।
ਹਾਂਜੀ ਹਾਂਜੀ ਪਾਪਾ ਜੀ, ਗਜਰੇਲਾ ਵੀ ਜ਼ਰੂਰੀ।
ਨਾਲੇ ਸਬਜ਼ੀ ਬਣ ਜੂ ਤੇ ਨਾਲੇ ਗਜਰੇਲਾ।
ਮਿਰਚਾਂ ਜੇ, ਧਨੀਆ ਹੈਗਾ ਜੇ, ਪਾਤਾ ਜੇ?
ਧਨੀਆ ਵੀ ਹੈਗਾ।
ਦੇ ਦਿਓ, ਮਿਰਚਾਂ ਪਾ ਦਿਓ ਥੋੜ੍ਹੀਆਂ।
ਥੋੜ੍ਹੀਆਂ ਮਿਰਚਾਂ ਕਰ ਦੋ।
10 ਦੀਆਂ ਧਨੀਆ ਕਰ ਦਿਓ।
ਕਿੰਨੀਆਂ ਮਿਰਚਾਂ ਕਿੰਨੀਆਂ?
10 ਕੁ ਦੀਆਂ ਕਰ ਦਿਓ। ਤੇ ਬਾਕੀ ਇੱਕ ਗੁੱਛੀ ਦੇ ਦਿਓ ਧਨੀਏ ਦੀ। ਚੰਗਾ ਧਨੀਆ?
ਧਨੀਆ ਓਦਾਂ ਘਰ ਵੀ ਪਿਆ ਬੜਾ।
ਆਹ ਗੁੱਛੀ ਲੈ ਜਾਂਦੇ ਆ।
ਉਹ ਫਿਰ ਗੁੱਛੀ।
ਆਹ ਕੀ ਹੈ? ਪਾਲਕ ਵੀ ਰੱਖੀ।
ਵੱਡੀ? ਹਾਂ, ਨਿੱਕੀ ਦੇ ਦੇਣੀ ਆ।
ਉਹ ਰਹਿਣ ਤੇ ਤੁਸੀਂ ਵੱਡੀ ਲਵੋ।
ਵੱਡੀ ਲਈਏ। ਚਲੋ ਜੀ। ਲਓ ਜੀ। ਲੋਕੀ ਫੁੱਲ ਦਿੰਦੇ, ਅਸੀਂ ਧਨੀਆ ਦੇਣ ਡਏ।
ਪਾਪਾ ਕਹਿੰਦੇ ਮੈਂ ਸ਼ਹਿਰੋਂ ਆਉਣਾ।
ਪਾਪੇ ਕਿੱਥੋਂ ਆਉਂਦੇ, ਸ਼ਹਿਰੋਂ ਹੀ?
ਹਾਂਜੀ।
ਗੋਭੀ ਦਾ ਫੁੱਲ ਘਰੇ ਵੀ ਪਿਆ ਇੱਕ ਤੇ।
ਗੋਭੀ ਬਹੁਤ ਵਧੀਆ, ਗੋਭੀ ਲੈ ਲਓ।
ਨਹੀਂ ਨਹੀਂ ਬਾਬਾ ਜੀ, ਗੋਭੀ ਨਹੀਂ ਲੈਣੀ ਬਸ।
ਅਸੀਂ ਮੁੜ ਕੇ ਇੱਥੇ ਆ ਜਾਣਾ ਨਵੇਂ ਘਰ ਚ, ਮੁੜ ਕੇ ਤੁਹਾਡੇ ਕੋਲ ਲਿਆ ਕਰਾਂਗੇ ਸਬਜ਼ੀ।
ਅੱਗੇ ਕਿੱਥੇ ਰਹਿੰਦੇ?
ਆਹ ਨਵਾਂ ਬਣ ਡਿਆ।
ਉਮਰਪੁਰੇ ਰਹੀਦਾ, ਉਮਰਪੁਰੇ ਲਾਗੇ।
ਉਮਰਪੁਰੇ ਸੀ।
ਹਾਂਜੀ ਹਾਂਜੀ।
ਹਾਂ, ਠੀਕ ਹੈ।
ਉੱਥੇ ਰਹੀਦਾ।
ਇੱਥੇ ਆ ਜਾਣਾ ਥੋੜੇ ਕੁ ਦਿਨਾਂ ਨੂੰ।
ਕਿੰਨੇ ਪੈਸੇ ਹੋ ਗਏ ਜੀ?
ਤੇ ਆਪਣਾ ਜੇ?
ਹਾਂਜੀ ਹਾਂਜੀ।
ਚਲੋ ਮਹਾਰਾਜ ਭਲਾ ਕਰੇ।
ਚਲੋ ਵੀ ਚੱਲੀਏ। ਕਾਲਮ ਕੱਲ੍ਹ ਦਾ ਕਰਤਾ ਸੀ ਇਹਨਾਂ ਨੇ ਵੈਸੇ। ਸਬਜ਼ੀ ਲੈ ਲਈ, ਚੱਲੀਏ ਘਰ ਨੂੰ ਹੁਣ ਵਾਪਸ।
ਡੈਡੀ ਵਿਚਾਰਾ ਕਹਿੰਦਾ ਅਜੇ ਦਵਾਈ ਲੈਣ ਡਏ, ਅਜੇ ਉੱਥੇ ਵਿਚਾਰੇ ਬੈਠੇ ਹੋਸਪਿਟਲ, ਫੇਰ ਫੋਨ ਕੀਤਾ।
ਦਵਾਈ ਲੈਣ ਗਏ ਆ?
ਕਹਿੰਦਾ ਉਹ ਮੇਰੇ ਬਾਂਹ 'ਚ ਪਤਾ ਨਹੀਂ ਕੀ ਨੱਪ ਆ ਗਈ ਨਾੜਾਂ ਨੂੰ ਕਿ ਸੋਜ ਆ ਗਈ ਤੇ ਮੰਮੀ ਦੀ ਡਿਸਕ ਲੱਗੀ ਆ।
ਇੱਧਰ ਡੈਡੀ ਹੋਣੀ ਵੀ ਆ ਗਏ।
ਤੁਸੀਂ ਦੱਸੋ ਕਿੱਦਾਂ?
ਪੱਟੀ ਕਰਾਈ ਆ, ਦਵਾਈ ਦਵੂਈ ਲਿਆਂਦੀ, ਟੀਕਾ ਟੂਕਾ ਲਵਾਇਆ।
ਮੰਮੀ ਦੇ ਕੀ?
ਹੁਣ ਇਹ ਚ ਆ, ਉਹ ਕਹਿੰਦੇ ਡਿਸਕ ਡੁਸਕ ਵੀ ਮਾੜੀ ਮੋਟੀ ਹਿੱਲੀ ਆ ਤੇ ਬਾਕੀ ਤੂੰ ਭਾਰਾ ਹੌਲਾ ਕੰਮ ਨਹੀਂ ਕਰਨਾ। ਆਹੋ, ਉਹਨਾਂ ਕਿਹਾ ਵਾ ਮਨ੍ਹਾ ਵੀ ਨਿਆਣਾ ਵੀ ਨਹੀਂ ਚੁੱਕਣਾ ਭਾਰਾ ਕੰਮ।
ਮੈਂ ਅੱਗੇ ਕਹਿਣ ਡਈ, ਮੈਂ ਉਹ ਵੀ ਮੰਮੀ ਨੂੰ ਡਿਸਕ ਨਿਕਲੀ ਗਈ। ਸਗੋਂ ਉੱਥੇ ਡੈਡੀ ਜੀ ਤੁਹਾਨੂੰ ਜਾਣਾ ਚਾਹੀਦਾ, ਮੰਮੀ ਨੂੰ ਫਰਕ ਵਾ, ਚੱਕ ਸ਼ਰੀਫ ਦਵਾਈ ਦਿੰਦਾ, ਫਰਕ ਪੈ ਜਾਂਦਾ। ਮਲਦਾ ਵੀ ਥੋੜਾ ਜਿਹਾ, ਮਲਦਾ ਵੀ ਡਾਕਟਰ।
ਉਹ ਕਿੱਥੇ ਜੰਕਸ਼ਨ?
ਦੁਕਾਨ।
ਕਾਹਨੂੰਵਾਨ, ਕਾਹਨੂੰਵਾਨ ਜਾ ਕੇ ਚੱਕ ਸ਼ਰੀਫ ਨਹੀਂ ਹੈਗਾ।
ਪੈਂਡਾ ਬੜਾ ਵਾ ਓਦਾਂ।
ਨਹੀਂ, ਪੈਂਡਾ ਇੰਨਾ ਵੀ ਨਹੀਂ ਗਾ, ਠੀਕ ਵਾ।
ਮੈਂ ਕਿਹਾ ਚੱਲ
30 ਕਿਲੋਮੀਟਰ ਹੋਣਾ।
ਤੁਹਾਨੂੰ ਲੈ ਜਾਵਾਂਗੇ, ਜਦੋਂ ਕਹੋ ਉਦੋਂ ਚੱਲ ਜਾਂਗੇ।
5 ਦਿਨ ਦੀ ਦਵਾਈ ਲਿਆਂਦੀ, ਹੁਣ ਉਸ ਤੋਂ ਬਾਅਦ ਜੇ ਰੱਬ ਠੀਕ ਕਰ ਦੂ ਵਧੀਆ।
ਕੰਮ ਕਾਰ ਤੈਨੂੰ ਕਰਨਾ ਪੈਂਦਾ, ਕੰਮ ਕਾਰ ਤੋਂ ਬਗੈਰ ਗੱਡੀ ਥੋੜ੍ਹਾ ਚੱਲਦੀ, ਕਿਉਂ ਜੀ, ਮਾੜਾ ਮੋਟਾ ਚਲੋ।
ਦਵਾਈ ਫਿਰ ਚੱਲ ਜੇ।
ਤੇ ਉਹ ਇੱਟਾਂ ਦੀ ਕਹਿਣਾ, ਮੈਂ ਸੀਮਟ ਦੀ ਭਰਵਾਈ, ਮੈਂ ਕਿਹਾ ਸੀਮਟ ਦੀ ਭਰ ਲਓ, ਵੀਰ ਕਹਿੰਦਾ ਇੱਟਾਂ ਦੀ ਭਰਦੀ ਹੈ, ਇੱਟਾਂ ਏਦਾਂ ਰੱਖ ਕੇ।
ਹੁੰਦੀ ਇੱਟਾਂ ਦੀ ਆ।
ਹੈਂ?
ਹੁੰਦੀ ਇੱਟਾਂ ਦੀ।
ਜਿਵੇਂ ਇੱਟਾਂ ਦੀ ਮਤਲਬ ਕਿ?
ਥੱਲੇ ਸਲੈਬ ਤੇ ਸੀਮਟ ਦੀ ਹੋਣੀ ਆ ਤੇ ਉੱਤੇ ਇੱਟਾਂ ਹੀ ਲੱਗਣੀਆਂ।
ਨਹੀਂ, ਉੱਤੇ ਸੀਮਟ ਨਾਲ ਭਰਾਉ, ਉਹਦੇ ਨਾਲ ਭਰਾਉਣ ਡਏ ਆ, ਬਜਰੀ ਨਾਲ।
ਉਹ ਕੀ ਫਾਇਦਾ?
ਲੱਗدا تیرا بھا وی اج ایہنے ٹکن نہیں دینا۔
نہیں، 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 نہیں۔ اوہ تے گھر دی انٹرویو ہوئی نا۔ ایہہ کل جیہڑے بندے نوں کہیا سی نا، اوہنے ناں کر تی۔
اوہ باہر چلیا اگلا۔
نہیں، اوہ تاں نہیں چلیا۔
جی ہن آپاں چلے آں گھر۔ پنج چار سٹیپ ویر چڑھ گیا، باقی کل دی۔ چلو آ جاؤ ہن چلیے۔ ہیں؟ آ جاؤ، آ جاؤ۔ چلو وی۔ چلے سی گھر نوں آپاں واپسی، تے رستے وچ فون آ گیا، دیپ کہندا میں آیا بھا جی، آؤ 5 منٹ۔ گلاں باتاں کیتیاں تھوڑیاں بہت۔ تے ہن وچارا چلیا اوہ وی، گڈی اوہدی اگے، تے اسیں اپنی گڈی چ بہہ گئے آں۔ رکے ادھا گھنٹہ، پونا گھنٹہ، تے کرن بیٹھی اے گڈی چ۔ ہاں جی، کیویں ہو؟ ٹھیک ہو؟ چلو، ملدے آں فیر گھر جا کے تہانوں۔ آپاں جا رہے گھر۔ میں کہیا سوچیا چلو جੂس پی چلدے آں، بھکھ لگی اے، دوپہر دی روٹی نہیں کھادی اج آپاں۔ آیا نہیں جوس؟
بندا پیا۔
چلو جی۔
آ لو بھائی۔
پیندے نیں جوس۔ پی لیا؟ آ وی پی لا۔
نہیں، بس۔
ایدھر بن رہے مٹھے چول، گڑ والے کہ زردے والے؟
ਗੁੜ ਵਾਲੇ۔ ਜ਼ਰਦੇ ਵਾਲੇ ਬਣਾਵਾਂਗੇ ਕਿਸੇ ਦਿਨ।
ਆ ਜਾਓ ਵੀ ਪਿਆਰਿਓ, ਖਾ ਲਓ ਗੁੜ ਵਾਲੇ ਚੌਲ ਤੇ ਨਾਲ ਦਹੀਂ ਤੇ ਨਾਲ ਦਾਲ, ਵਿੱਚ ਪਾਇਆ ਮੱਖਣ। ਇਹ ਕਿਹੜੀ ਖੁਸ਼ੀ ਬਣੇ ਚੌਲ?
ਤੇ ਚੌਲ ਮਨ ਕਰਦਾ ਪਿਆ ਸੀ ਗੁੜ ਵਾਲੇ ਚੌਲ ਖਾਣ ਨੂੰ, ਕਿੰਨੇ ਦਿਨ ਹੋ ਗਏ।
ਚਲੋ, ਮੈਂ ਕਿਹਾ ਮਿਲਦੇ ਆਂ ਫਿਰ ਰੋਟੀ ਪਾਣੀ ਖਾ ਕੇ ਤੁਹਾਨੂੰ।
ਬਣਾ ਲੈਂਦੇ ਆਂ।
ਓਕੇ।
ਨਾਲ ਸਵੇਰੇ ਦਾਲ, ਦਾਲ ਤੇ ਸੱਚ ਪਹਿਲਾਂ ਬਣਾਈ ਸੀ ਸਵੇਰੇ, ਤੇ ਮੈਂ ਚੱਲ ਚੌਲ ਬਣਾ ਲਾਂ।